ਚਲੋ, ਚਾਹ ਤੇ ਇਹਨਾਂ ਦੀ ਬਣ ਗਈ ਹੋਈ ਆ, ਇਹਨਾਂ ਨੇ ਵੀ ਜਾਣਾ, ਲੇਟ ਹੋਂਦੇ ਆ, ਤੇ ਮੰਮੀ ਨੂੰ ਵੀ ਦਵਾਈ ਦੇ ਦਿੰਨੀ ਆ। ਪਹਿਲਾਂ ਨਾ ਮੈਂ ਚਾਹ ਦੇ ਆਵਾਂ, ਲੇਟ ਨਾ ਹੋ ਜਾਣ। ਮੰਮੀ! ਹਾਂਜੀ, ਹਾਂਜੀ, ਚਾਹ ਜ਼ਿਆਦਾ ਬਣੀ ਆ। ਚਲੋ, ਚਾਹ ਤੇ ਬਣ ਗਈ ਆ। ਮੰਮੀ ਪਤਾ ਨਹੀਂ ਕਿੱਥੇ ਗਏ ਆ, ਆਵਾਜ਼ ਵੀ ਨਹੀਂ ਦੇਣ ਦੇ। ਮੰਮੀ!
ਕਿਰਨ, ਮੇਰੀ ਦਵਾਈ ਵੀ ਦੇ ਦੇ।
ਆ ਗਈ, ਆ ਗਈ, ਬਸ 2 ਮਿੰਟ। ਚਲੋ।
ਕਿਰਨ।
ਹਾਂਜੀ।
ਚਾਹ ਨਾ ਲਾਚੀ ਅਦਰਕ ਪਾ ਕੇ ਵਧੀਆ ਜਿਹੀ ਬਣਾਵੀਂ, ਨਾਲੇ ਨਾ ਚਾਹ ਮੈਨੂੰ ਜ਼ਿਆਦਾ ਹੀ ਦਵੀਂ।
ਠੀਕ ਹੈ, ਠੀਕ ਹੈ, ਬਣ ਗਈ ਚਾਹ ਤੇ।
ਬਸ ਠੀਕ ਹੈ, ਲੈ ਆਓ ਫਿਰ ਜਲਦੀ।
ਠੀਕ। ਚਲੋ। ਹੈਲੋ ਮੰਮੀ, ਦਵਾਈ ਤੁਹਾਡੀ ਆ ਗਈ ਆ। ਤੇ ਤੁਸੀਂ ਕਿੱਥੇ ਜਾਣਾ ਵਾ? ਮੈਂ ਪਹਿਲਾਂ 1 ਮਿੰਟ ਚਾਹ ਦੇ ਆਨੀ, ਫਿਰ ਮੈਂ ਤੁਹਾਡੀ ਗੱਲ ਸੁਣਦੀ ਹਾਂ। ਮੈਂ ਚਾਹ ਦੇ ਕੇ ਆਨੀ।
ਨੀ ਕਿੱਥੇ ਚਲੀ ਗਈ ਆ? ਆ ਜਾ ਪਹਿਲਾਂ।
ਹਾਂਜੀ ਮੰਮੀ, ਤੁਹਾਡੀ ਦਵਾਈ ਮੈਂ ਹੱਥ 'ਚ ਹੀ ਫੜ ਕੇ ਲੈ ਕੇ ਗਈ ਸੀਗੀ। ਹੈਲੋ।
ਲੈ। ਤੇ ਅੱਜ ਕੀ ਗੱਲ, ਚਾਹ ਨੂੰ ਇੰਨਾ ਟਾਈਮ ਲਾਤਾ?
ਮੰਮੀ ਇਹ ਕਹਿੰਦੇ ਵਧੀਆ ਨਾ ਕਾੜ ਕੂੜ ਕੇ ਬਣਾਈਂ। ਮੈਂ ਕਿਹਾ ਚੰਗੀ ਤਰ੍ਹਾਂ ਮੈਂ
ਇੱਕ ਤਾਂ ਇਹ ਚਾਹ ਬੜੀ ਕੜੀ ਪੀਂਦਾ, ਉਧਰੋਂ ਇੰਨੀ ਗਰਮੀ ਆ, ਸੌਂਫ ਵੀ ਪਵਾਊਗਾ, ਜਵੈਣ ਵੀ ਪਵਾਊਗਾ ਤੇ ਲਾਚੀ ਵੀ ਪਵਾਊਗਾ।
ਹਾਂਜੀ ਮੰਮੀ।
ਅੱਛਾ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਇੱਕ ਮਿੰਟ, ਮੈਂ ਗੋਲੀ ਖਾ ਲਵਾਂ ਪਹਿਲਾਂ।
ਹਾਂਜੀ, ਹਾਂਜੀ, ਖਾ ਲਓ।
ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ, ਤੈਨੂੰ ਪਤਾ ਕੱਲੀ ਕੱਲੀ ਤੇਰੀ ਨਨਾਣ ਆ। ਤੂੰ ਨਾ ਆਪਣੀ ਨਨਾਣ ਨਾਲ ਮਿਲਿਆ ਵਰਤਿਆ ਕਰ। ਪਤਾ ਕੀ, ਜਿਹੜੀਆਂ ਨਨਾਣਾਂ ਹੁੰਦੀਆਂ ਨਾ, ਉਹ ਧੀਆਂ ਤੇ ਤੈਨੂੰ ਪਤਾ ਹੁੰਦੀਆਂ ਹੀ ਹੁੰਦੀਆਂ ਇਸ ਘਰ ਦੀਆਂ। ਹਾਂਜੀ। ਲੇਕਿਨ ਜਾਨ ਵੀ ਹੁੰਦੀਆਂ। ਵੇਖ, ਮੈਂ ਤੇ ਆਪਣੀ ਧੀ ਨੂੰ ਮਿਲਦੀ ਵਰਤਦੀ ਆ, ਪਰ ਮਜ਼ਾ ਤਦ ਆਂਦਾ ਹੈ, ਜਿਹੜੀ ਭਰਜਾਈ ਹੁੰਦੀ ਹੈ ਨਾ, ਉਹ ਪੂਰੀ ਤਰ੍ਹਾਂ ਆਪਣਾ ਫਰਜ਼ ਨਿਭਾਵੇ।
ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਉਹਨੂੰ ਨਾਲੇ ਤੇਰੇ ਤੇ ਹੀ ਮਾਣ ਆ, ਉਹਨੂੰ ਕਿਹਦੇ ਤੇ ਮਾਣ ਹੈਗਾ? ਠੀਕ ਹੈ?
ਬਿਲਕੁਲ ਮੰਮੀ।
ਤੂੰ ਨਾ ਧਿਆਨ ਰੱਖਿਆ ਕਰ, ਜਦੋਂ ਉਹਦੇ ਕੁੜੀ ਦਾ ਜਨਮ ਦਿਨ ਹੋਵੇ, ਉਹ ਯਾਦ ਰੱਖਿਆ ਕਰ। ਜਦੋਂ ਉਹਦਾ ਜਨਮ ਦਿਨ ਹੋਵੇ, ਜਦੋਂ ਉਹਦੇ ਘਰ ਵਾਲੇ ਦਾ ਜਨਮ ਦਿਨ ਹੋਵੇ, ਜਦੋਂ ਇੱਥੋਂ ਤੱਕ ਕਿ ਉਹਨਾਂ ਦੀ ਐਨੀਵਰਸਰੀ ਤੂੰ ਯਾਦ ਰੱਖਣੀ ਆ। ਤੇ ਮੈਂ ਕਹਿੰਦੀ ਹੋਰ ਕੋਈ ਉਹਨੂੰ ਵਧਾਈ ਦਵੇ ਨਾ ਦਵੇ ਘਰ ਚੋਂ, ਪਰ ਸਾਰਿਆਂ ਨਾਲੋਂ ਪਹਿਲਾਂ ਫਰਜ਼ ਆ ਭਰਜਾਈ ਦਾ। ਠੀਕ ਹੈ?
ਠੀਕ ਹੈ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਬਸ ਤੂੰ ਬਿਲਕੁਲ ਉਹਦੇ ਨਾਲ ਇੰਨਾ ਜ਼ਿਆਦਾ ਪਿਆਰ ਕਰਿਆ ਕਰ, ਦਿਹਾੜੀ 'ਚ ਇੱਕ ਦੋ ਫੋਨ ਉਹਨੂੰ ਜ਼ਰੂਰ ਕਰਿਆ ਕਰ।
ਠੀਕ ਹੈ ਮੰਮੀ।
ਹੈਂ, ਪੁੱਛ ਲਿਆ ਕਰ, "ਦੀਦੀ ਹੋਰ ਸੁਣਾਓ, ਠੀਕ ਠਾਕ ਆ?" ਤੇ ਜਦੋਂ ਦਿਲ ਕੀਤਾ ਤੇ ਗੋਲਡੀ ਨੂੰ ਕਹਿ ਕੇ ਤੇ ਉਹਦੇ ਘਰੋਂ ਵੀ ਹੋਇਆ ਕਰ। ਪੁੱਤ ਮੇਰੀ ਗੱਲ ਸੁਣ, ਇਹ ਜਨਾਨੀਆਂ ਨੇ ਕਹਿਣਾ ਹੁੰਦਾ, ਜਨਾਨੀਆਂ ਬੰਦਿਆਂ ਨੂੰ ਮਗਰ ਲਾਂਦੀਆਂ ਕਿ ਚਲੋ ਆਓ ਆਪਾਂ ਉੱਧਰ ਜਾਈਏ ਆਪਣੀ ਨਨਾਣ ਘਰੇ, ਤੁਹਾਡੀ ਭੈਣ ਆ, ਉਹਦੇ ਨਾਲ ਮਿਲਿਆ ਵਰਤਿਆ ਕਰੋ। ਠੀਕ ਆ? ਤੇ ਜਦੋਂ ਗਏ ਤੇ ਹੌਲੀ ਜਿਹੀ ਬੰਦੇ ਨੂੰ ਕਹਿ ਤਾ, "ਆ ਥੋੜ੍ਹਾ ਜਿਹਾ ਫਰੂਟ ਲੈ ਲਈਏ।" ਥੋੜ੍ਹਾ ਕਰਦਿਆਂ ਕਰਦਿਆਂ ਚਾਰ ਪੰਜ ਚੀਜ਼ਾਂ ਰਖਾ ਲਈਆਂ। ਪੁੱਤ, ਧੀ ਘਰ ਹੁਣ ਇੱਕ ਲਿਫਾਫਾ ਥੋੜ੍ਹਾ ਲਾ ਕੇ ਹੱਥ 'ਚ ਚੰਗੇ ਲੱਗੀਦਾ, ਘੱਟੋ ਘੱਟ ਤਿੰਨ ਚਾਰ ਲਿਫਾਫੇ ਹੋਣੇ ਚਾਹੀਦੇ। ਦੂਜੀ ਗੱਲ, ਤੁਰਦਿਆਂ ਤੁਰਦਿਆਂ ਰੁਪਈਆ 500 ਛੋਟੇ ਬੱਚੇ ਨੂੰ ਫੜਾਤਾ। ਠੀਕ ਹੈ ਮੇਰੀ ਧੀ? ਮੇਰੀ ਸਿਆਣੀ ਧੀ ਹੈ ਪੁੱਤ ਤੂੰ।
ਠੀਕ ਹੈ।
ਠੀਕ ਹੈ, ਤੇ ਕੱਲ੍ਹ ਹੈਗਾ ਈ ਐਤਵਾਰ।
ਤੇ ਕੱਲ ਚੱਲ ਜੀ। ਆ ਮੇਰੇ ਖਿਆਲ ਉਹਦੀ ਕੁੜੀ ਦਾ ਵੀ ਜਨਮ ਦਿਨ ਮੈਂ ਕਿਹਾ ਆਉਣ ਹੀ ਵਾਲਾ ਲੱਗਦਾ।
ਹਾਂਜੀ ਮੰਮੀ।
ਹੈ ਨਾ, ਆਉਣ ਵਾਲਾ ਨਾ, ਇਹ ਚੇਤਾ ਰੱਖੀ ਸਰਨਾ ਪਹਿਲਾਂ।
ਚਲੋ ਠੀਕ ਆ।
ਚੱਲ।
ਤੇ ਤੁਸੀਂ ਕੀ ਕਹਿੰਦੇ, ਤੁਸੀਂ ਕਿੱਥੇ ਜਾਣਾ ਵਾ?
ਆ ਮੈਂ ਗਵਾਂਢੀਆਂ ਘਰ ਜਾਣਾ, ਹੋ ਕੇ ਆਈ ਜਰਾ ਕੁ ਮੈਂ ਉਧਰ। ਉਹ ਪਤਾ ਨਹੀਂ ਕੀ ਉਹਨਾਂ ਨੇ ਕਰੋਸ਼ੀਏ ਦਾ ਕੋਈ ਡਿਜ਼ਾਈਨ ਪੁੱਛਣਾ ਸੀ, ਆ ਗਾਂਹ ਸਿਆਲ ਆਉਣ ਹੀ ਵਾਲਾ ਹੈ, ਤੇ ਉਹ ਕਹਿੰਦੇ ਸੀ ਗਰਮੀਆਂ ਦੇ ਵਿੱਚ ਹੱਥੋਂ ਚਾਰ ਚੀਜ਼ਾਂ ਨਿਕਲ ਜਾਣ ਤੇ ਚੰਗੀ ਗੱਲ ਆ, ਤੇ ਡਿਜ਼ਾਈਨ ਪੁੱਛਣਾ, ਮੈਂ ਡਿਜ਼ਾਈਨ ਦੱਸ ਕੇ ਆਈ।
ਚਲੋ ਠੀਕ। ਹਾਂਜੀ ਹਾਂਜੀ ਮੰਮੀ।
ਠੀਕ ਹੈ?
ਚਲੋ ਠੀਕ ਆ, ਤੁਸੀਂ ਦੱਸ ਦਿਓ, ਨੀਚੇ ਮੈਂ ਬਾਕੀ ਕੰਮ ਕਰ ਲੈਂਦੀ।
ਆਹੋ, ਘਰ ਦਾ ਕੰਮ ਕੁੰਮ ਕਰ ਲੈ ਕੋਈ। ਤੇ ਗੋਲਡੀ ਨੇ ਚਾਹ ਪੀ ਲਈ, ਚੱਲਿਆ ਕਿ ਨਹੀਂ ਅਜੇ?
ਹਾਂ, ਚਾਹ ਪੀਂਦੇ ਆ, ਜਦੋਂ ਚਾਹ ਪੀਣਗੇ ਉਦੋਂ ਚੱਲ ਜਾਣਗੇ ਉਹ ਵੀ।
ਅੱਛਾ, ਜਦੋਂ ਜਾਊਗਾ ਨਾ ਕੁੰਡਾ ਲਾ ਲਵੀਂ, ਚੰਗਾ?
ਚਲੋ ਠੀਕ ਹੈ ਮੰਮੀ।
ਆਈ ਮੈਂ, ਬਸ ਆਈ ਆਈ। ਸਬਜ਼ੀ ਤੜਕਾ ਲਾ ਲਵੀਂ, ਬੈਠੀ ਨਾ ਰਵੀਂ ਕਿਤੇ।
ਹਾਂਜੀ ਹਾਂਜੀ ਮੰਮੀ। ਚਲੋ।
ਕਿਰਨ,
ਹਾਂਜੀ।
ਆ ਮੇਰੀ ਚਾਹ ਮੁੱਕ ਚੱਲੀ ਆ ਤੇ ਮੈਂ ਚੱਲਿਆ ਵਾਂ, ਤੇ ਤੂੰ ਆ ਜਾ, ਦਰਵਾਜ਼ਾ ਬੰਦ ਕਰ ਲਾ।
ਚਲੋ ਠੀਕ ਆ। ਤੇ ਮੇਰੀ ਗੱਲ ਸੁਣੋ, ਮੰਮੀ ਕਹਿੰਦੇ ਚਾਹ ਬਣਾਉਣ 'ਚ ਇੰਨਾ ਟਾਈਮ, ਮੈਂ ਕਿਹਾ ਇਹ ਕਹਿੰਦੇ ਕਿ ਚੰਗੀ ਤਰ੍ਹਾਂ ਕਾੜ ਕੇ ਬਣਾਈ, ਵਿੱਚ ਲਾਚੀਆਂ ਲੌਂਗ ਸਾਰਾ ਕੁਝ ਪਾ ਕੇ ਬਣਾਈ। ਉਹ ਕਹਿੰਦੇ ਗਰਮੀ 'ਚ ਇੰਨੀ ਚਾਹ ਨਹੀਂ ਪੀਦੀ ਹੁੰਦੀ।
ਯਾਰ ਚਾਹ ਨਾ ਅਸਲ 'ਚ ਸਵਾਦ ਹੀ ਇਸ ਤਰ੍ਹਾਂ ਲੱਗਦੀ ਆ ਤੇ ਤਦ ਕਰਕੇ। ਚਲੋ ਅੱਜ ਦੇ ਨਾਲੇ ਮੌਸਮ ਠੰਡਾ ਹੈਗਾ ਤੇ ਤਦ ਕਰਕੇ ਜੀ ਕੀਤਾ ਪੀਣ ਨੂੰ।
ਹਾਂਜੀ, ਬਹੁਤ ਜ਼ਿਆਦਾ ਠੰਡਾ, ਤਾਂ ਹੀ ਇੰਨੀ ਸਵੈਟਿੰਗ ਹੁੰਦੀ।
ਚੱਲ ਆ ਜਾ, ਡੋਰ ਬੰਦ ਕਰ ਲਾ ਬਾਹਰ।
ਚਲੋ ਠੀਕ ਆ। ਇਹ ਕੌਣ ਆਇਆ ਵਾ ਇਸ ਟਾਈਮ? ਜਾ ਕੇ ਵੇਖਦੀ ਆ, ਲੱਗਣ ਤੇ ਭੂਆ ਜੀ ਦੇ ਆ। ਚੱਲ ਵੇਖਦੀ ਜਾ ਕੇ ਪਹਿਲਾਂ। ਆਈ ਆਈ। ਭੂਆ ਜੀ ਤੁਸੀਂ?
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਕੀ ਹਾਲ ਚਾਲ? ਠੀਕ ਠਾਕ ਹੈ?
ਵਧੀਆ ਵਧੀਆ। ਹਾਂਜੀ, ਆਓ ਅੰਦਰ ਆਓ।
ਹੋਰ?
ਭੂਆ ਜੀ, ਇੰਨੇ ਦਿਨਾਂ ਬਾਅਦ, ਸਭ ਠੀਕ ਠਾਕ ਹੈ ਨਾ?
ਹਾਂ, ਸਭ ਠੀਕ ਠਾਕ ਹੈ।
ਚਲੋ ਆਓ ਬੈਠੋ ਇੱਥੇ।
ਹਾਂ ਹਾਂ।
ਬਾਕੀ ਸਭ ਵਧੀਆ?
ਹਾਂ, ਸਾਰੇ ਠੀਕ ਠਾਕ ਨੇ। ਤੂੰ ਸੁਣਾ ਆਪਣਾ।
ਹਾਂਜੀ ਭੂਆ ਜੀ, ਮੈਂ ਤੇ ਬਹੁਤ ਵਧੀਆ।
ਮੰਮੀ ਠੀਕ ਨੇ?
ਮੰਮੀ ਠੀਕ ਹੈਗੇ ਆ ਤੇ ਮੰਮੀ ਨਾ ਜਰਾ ਗਏ ਆ ਤੇ ਆ ਜਰਾ ਇੱਥੇ ਹੀ ਗਏ ਆ।
ਕਿੱਧਰ ਗਏ?
ਕੋਈ ਗੱਲ ਨਹੀਂ, ਤੁਸੀਂ ਉਨੀ ਚਿਰ ਮੇਰੇ ਕੋਲ ਬੈਠੋ ਤੇ ਮੈਂ ਨਾ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਹਾਂ, ਚੱਲ ਪਾਣੀ ਪਿਆ ਦੇ ਘੁੱਟ।
ਚਲੋ ਠੀਕ ਆ।
ਚੱਲ ਠੀਕ ਹੈ।
ਹੈਲੋ ਭੂਆ ਜੀ, ਪਾਣੀ।
ਲਿਆ ਧੀਏ।
ਤੇ ਦੱਸੋ ਖਾਓਗੇ ਕੀ? ਮੈਂ ਉਹ ਮੰਗਵਾ ਲੈਣੀ।
ਨਹੀਂ, ਮੈਂ ਧੀਏ ਕੁਛ ਨਹੀਂ ਖਾਣਾ। ਤੇ ਮੈਨੂੰ ਪਹਿਲਾਂ ਦੱਸ, ਮੰਮੀ ਕਿੱਥੇ ਗਏ ਹੈ?
ਮੰਮੀ ਤੁਹਾਨੂੰ ਦੱਸਿਆ ਤੇ ਹੁਣੇ ਆ ਜਿਹੜਾ ਇੱਥੇ ਲਾਗੇ ਹੀ ਗਏ ਆ। ਕਿਉਂ?
ਉਹ ਮੈਨੂੰ ਉਹਨਾਂ ਨਾਲ ਬੜਾ ਜ਼ਰੂਰੀ ਕੰਮ ਹੈ। ਜਾਂ ਉਹਨਾਂ ਨੂੰ ਜਾਂ ਤੇ ਫੋਨ ਕਰ, ਉਹਨਾਂ ਨੂੰ ਬੁਲਾ, ਛੇਤੀ ਕਰ। ਮੈਨੂੰ ਬਹੁਤ ਜ਼ਰੂਰੀ ਕੰਮ ਹੈਗਾ, ਮੈਂ ਛੇਤੀ ਜਾਣਾ ਘਰ ਮੁੜ ਕੇ ਵਾਪਸ।
ਭੂਆ ਜੀ, ਤੁਸੀਂ ਇੰਨੀ ਦੇਰ ਬਾਅਦ ਆਏ ਜੀ, ਥੋੜੀ ਦੇਰ ਬੈਠ ਤੇ ਜਾਓ।
ਉਹ ਕੋਈ ਨਹੀਂ ਧੀਏ, ਮੈਂ ਫੇਰ ਆ ਜਾਵਾਂਗੀ। ਹੁਣ ਮੈਂ ਜਿਹੜਾ ਕੰਮ ਹੈ ਨਾ, ਮੈਂ ਉਹ ਕਰਨ ਆਈ ਹਾਂ।
ਚਲੋ ਮੈਂ ਬੁਲਾਨੀ ਆ, ਤੁਸੀਂ ਪਾਣੀ ਤੇ ਪੀਓ ਇੰਨੀ ਚਿਰ।
ਹਾਂ, ਮੈਂ ਪਾਣੀ ਪੀਣੀ ਆ।
ਮੈਂ ਫੋਨ ਲੈ ਕੇ ਆਉਂਦੀ।
ਹਾਂ, ਠੀਕ ਹੈ।
ਚਲੋ ਭੂਆ ਜੀ, ਫੋਨ ਤੇ ਮੈਂ ਲੈ ਆਈ। ਮੇਰੀ ਗੱਲ ਸੁਣਨ ਵਾਲੇ ਭੂਆ ਜੀ, ਤੁਸੀਂ ਇੰਨੀ ਇੰਨੀ ਦੇਰ ਬਾਅਦ ਕਿਉਂ ਆਉਂਦੇ ਜੀ? ਉਹ ਤੁਹਾਡਾ ਤੇ ਆਪਣਾ ਘਰ ਆ, ਤੇ ਵੈਸੇ ਵੀ ਬਾਬੁਲ ਦੇ ਵਿਹੜੇ ਆ ਕੇ ਨਾ ਕੁੜੀਆਂ ਦੀ ਤੇ ਅੱਧੀ ਦੁਕਾਨ ਲੱਥ ਜਾਂਦੀ ਜਦੋਂ ਜੁੱਤੀ ਲਾਂਦੀਆਂ ਵਾ, ਤੇ ਤੁਹਾਨੂੰ ਵੇਖ ਲਓ, ਤੁਹਾਨੂੰ ਤੇ ਟਾਈਮ ਹੀ ਨਹੀਂ ਲੱਗਦਾ ਆਉਣ ਦਾ।
ਆ ਧੀਏ, ਕੀ ਕਰਾਂ ਹੁਣ, ਜਿਹੜੀ ਕਬੀਲਦਾਰੀ ਪਈ ਹੋਈ ਆ ਸਿਰ ਤੇ, ਤੈਨੂੰ ਪਤਾ ਫਿਰ ਹੁਣ ਕਿੱਥੇ ਨਿਕਲਿਆ ਜਾਂਦਾ ਈ।
ਤੁਸੀਂ ਨਾ ਜ਼ਿਆਦਾ ਹੀ ਬਿਜ਼ੀ ਹੋ ਗਏ ਜੇ ਥੋੜੇ ਦਿਨਾਂ ਤੋਂ।
ਉਹ ਤੇ ਠੀਕ ਹੈ, ਤੇਰੀ ਗੱਲ ਠੀਕ ਹੈ, ਪਰ ਨਹੀਂ ਭੈਣ ਮੇਰੀ, ਨਹੀਂ ਕੰਮ ਨਹੀਂ ਮੇਰੇ ਕੋਲ ਹੁੰਦਾ। ਸਾਰਾ ਕੰਮ ਕਰਕੇ ਥੋੜਾ ਬਹੁਤਾ ਨੂੰਹਾਂ ਕਰ ਲੈਂਦੀ, ਥੋੜਾ ਬਹੁਤਾ ਮੈਂ ਕਰ ਲੈਂਦੀ ਹਾਂ, ਤੇ ਮਸਾਂ ਹੀ ਮੈਂ ਅੱਜ ਟਾਈਮ ਕੱਢੇ, ਤੇ ਉਹ ਵੀ ਮੈਨੂੰ ਜ਼ਰੂਰੀ ਬੜਾ ਕੰਮ ਸੀ ਤੇ ਤਾਂ ਮੈਂ ਆਈ ਹਾਂ।
ਤੇ ਮੈਂ ਸੋਚਿਆ ਸੀ ਤੁਸੀਂ ਤੇ ਰਹਿਣ ਆਏ ਜੇ।
ਨਹੀਂ, ਆਵਾਂਗੀ ਰਹਿਣ, ਪਹਿਲਾਂ ਮੈਂ ਜਿਹੜਾ ਕੰਮ ਜ਼ਰੂਰੀ ਪਹਿਲਾਂ ਉਹ ਕਰ ਲਵਾਂ ਪਹਿਲਾਂ। ਹਾਂ ਹਾਂ, ਕਰ ਹੋਰ।
ਚਲੋ ਠੀਕ ਆ, ਮੈਂ ਮੰਮੀ ਨੂੰ ਫੋਨ ਕਰਦੀ ਆ। ਲਾਗੇ ਹੀ ਹੈਗੇ ਆ, ਉਹਨਾਂ ਨੇ ਆਏ ਨਾ ਛੇਤੀ। ਬੈਲ ਜਾਂਦੀ, ਬਸ ਚੁੱਕ ਲੈਣ ਸਹੀ।
ਹਾਂ, ਹੈਲੋ, ਹਾਂ ਕਿਰਨ।
Hello mummy.
ਹਾਂ ਹਾਂ, ਬੋਲ।
ਉਹ ਨਾ ਕਿੱਥੇ ਕੁ ਜੇ ਤੁਸੀਂ?
ਲੈ, ਹਜੇ ਘਰੋਂ ਆਈ ਨੂੰ ਮੈਨੂੰ 10 ਮਿੰਟ ਹੋਏ ਨਹੀਂ ਤੇ ਪਿੱਛੋਂ ਹੀ ਤੂੰ ਫੋਨ ਖੜਕਾ ਦਿੰਦੀ ਆ। ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਜਦੋਂ ਮੈਂ ਘਰੋਂ ਆਵਾਂ ਨਾ ਤੇ ਉਹ ਮੈਨੂੰ ਫੜਕ ਦਿਨ ਫੋਨ ਨਾ ਕਰ ਦਿਆ ਕਰ। ਤੂੰ ਸਮਝਦੀ ਨਹੀਂ, ਤੈਨੂੰ ਹਰੇ ਪਤਾ ਨਹੀਂ ਕੀ ਹੁੰਦਾ, ਘਰੋਂ ਤੂੰ ਮੈਨੂੰ ਨਿਕਲਣ ਦਿੰਦੀ ਨਹੀਂ। ਬਸ ਤੂੰ ਤਾਂ ਕਹਿੰਦੀ ਮੈਂ ਘਰੇ ਬੈਠੀ ਰਵਾਂ, ਤੇਰੇ ਆਲੇ ਦੁਆਲੇ ਘੁੰਮਦੀ ਰਵਾਂ, ਫਿਰ ਤੂੰ ਚੰਗੀ ਆ। ਹਾਂ, ਕੀ ਗੱਲ ਹੈ? ਬੋਲ ਛੇਤੀ ਹੁਣ।
ਮੇਰੀ ਗੱਲ ਸੁਣੋ ਮੰਮੀ, ਉਹ ਨਾ ਭੂਆ ਜੀ ਆਏ ਹੋਏ ਆ ਤੇ ਉਹਨਾਂ ਨੂੰ ਕੋਈ ਕੰਮ ਸੀ, ਤੁਹਾਡੇ ਬਾਰੇ ਪੁੱਛਣ ਦੇ ਆ ਉਹ।
ਭੂਆ ਜੀ ਆਏ ਆ?
ਹਾਂਜੀ ਹਾਂਜੀ।
ਕਿਹਦੇ ਭੂਆ ਜੀ ਆਏ ਆ?
ਭੂਆ ਜੀ ਮੰਮੀ।
ਆਹੋ, ਕਿਹਦੇ ਭੂਆ ਜੀ? ਮੇਰੇ ਕਿ ਤੇਰੇ ਕਿ ਗੋਲਡੀ ਦੇ?
ਇਹਨਾਂ ਦੇ।
ਅੱਛਾ, ਇਹ ਅੱਜ ਕਿੱਥੋਂ ਟੱਪ ਗਈ ਇੰਨੀ ਦੇਰ ਬਾਅਦ?
ਹਾਂਜੀ।
ਹਾਂ ਹਾਂ, ਹਾਂਜੀ।
ਇੰਜ ਕਰ, ਉਥੋਂ ਚਾਹ ਪਿਆ ਤੇ ਕੱਢ ਇਹਨੂੰ ਛੇਤੀ ਛੇਤੀ।
ਹਾਂਜੀ ਹਾਂਜੀ, ਮੈਂ ਸਾਰਾ ਕੁਝ ਖਵਾ ਪਿਆਣ ਦਈ ਆ।
ਹਾਂ।
ਉਹ ਕਹਿੰਦੇ ਅੱਜ ਮੈਂ ਖਾਣਾ ਨਹੀਂ ਆ, ਤੇ ਉਹਨਾਂ ਨੂੰ ਨਾ ਤੁਹਾਡੇ ਨਾਲ ਜ਼ਰੂਰੀ ਕੰਮ ਆ। ਤੇ ਕੋਈ ਗੱਲ ਨਹੀਂ, ਮੈਂ ਆਰਡਰ ਕਰ ਦਾਂਗੀ ਸਾਰਾ ਕੁਝ।
ਗੱਲ ਸੁਣ, ਗੱਲ ਸੁਣ, ਕੀ ਲੱਗੀ ਆਰਡਰ ਕਰਨ?
ਮੰਮੀ, ਹਾਂ ਹਾਂ, ਕਰਤਾ ਵਾ।
ਮੇਰੀ ਗੱਲ ਸੁਣ ਲੈ, ਹਾਂ ਹਾਂ ਦੀ ਲੱਗਦੇ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ। ਕੁਝ ਆਰਡਰ ਨਹੀਂ ਕਰਨਾ। ਰਮਾਨ ਨਾਲ ਤੋਂ 5 ਰੁਪਈਆਂ ਦਾ ਬਿਸਕੁਟ ਦਾ ਪੈਕਟ ਲੈ ਕੇ ਆ ਤੇ ਪੰਜਾਂ ਦਾ ਭੁਜੀਆ ਦਾ ਲੈ ਕੇ ਆ, ਤੇ ਇਹਨੂੰ ਚਾਹ ਦਾ ਕੱਪ ਦੇ ਤੇ ਮੈਂ ਆਨੀ ਆ।
ਹਾਂਜੀ, ਆ ਜਾਓ ਆ ਜਾਓ, ਮੈਂ ਮੰਗਾ ਲੈਣੀ ਸਮੋਸੇ ਮੰਮੀ, ਜਲਦੀ ਆਓ।
ਸਮੋਸੇ ਨਹੀਂ, ਨਹੀਂ ਤੈਨੂੰ ਮੈਂ ਸਮੋਸੇ ਨਹੀਂ ਕਹਿਣ ਡਈ। ਅੱਛਾ, ਜੇ ਨਹੀਂ ਨਾ ਕਿਤੇ ਜਾਣਾ ਤੇ ਇੰਜ ਕਰ, ਫਰਿੱਜ ਵਿੱਚ ਫੁੱਲਵੜੀਆਂ ਪਈਆਂ ਈ, ਉਹਨੂੰ ਤਲ ਕੇ ਤੇ ਦੇ ਦੇਗਾ।
ਹਾਂਜੀ ਹਾਂਜੀ ਮੰਮੀ, ਟੈਨਸ਼ਨ ਨਾ ਲਓ।
ਤੇ ਮੇਰੀ ਗੱਲ ਸੁਣ, ਮੇਰੇ ਆਉਣ ਤੱਕ ਚਾਹ ਚੂ ਪਿਆ ਕੇ ਵਿਹਲੀ ਕਰ ਬਸ।
ਹਾਂਜੀ, ਆ ਜਾਓ ਆ ਜਾਓ, ਮੈਂ ਮੰਗਾ ਲੈਣੀ ਆ ਬ੍ਰੈਡ ਪੀਸ ਵੀ ਨਾਲ।
ਕਰੋ ਆ ਭੈਣ ਜੀ, ਹੋਣਾ ਕੀ ਆ, ਘਰੋਂ ਨਿਕਲੀ ਤੇ ਕੋਈ ਆ ਗਿਆ।
ਚਲੋ ਮੰਮੀ ਠੀਕ ਆ, ਆ ਜਾਓ ਆ ਜਾਓ ਜਲਦੀ। ਹਾਂ ਭੂਆ ਜੀ, ਮੰਮੀ ਆਂਦੇ, ਉਹਦੇ ਕਹਿੰਦੇ ਸੀਗੇ ਕਿ ਤੁਸੀਂ ਨਾ ਭੂਆ ਜੀ ਨੂੰ ਬ੍ਰੈਡ ਪੀਸ ਤੇ ਸਮੋਸੇ ਮੰਗਵਾ ਲਾ। ਆ ਇੱਥੇ ਤੇ ਹੱਟੀ ਹੈਗੀ ਆ, ਹੁਣੇ ਮੈਂ ਫੋਨ ਕਰ ਦਿੰਦੀ, ਉਹ ਘਰੇ ਦੇ ਜਾਂਦੇ ਆ ਤੇ ਚਾਹ ਚੂਹ ਪਿਆ ਦੇ ਉਹਨਾਂ ਨੂੰ, ਬਸ ਉਹ ਆਉਣ ਹੀ ਵਾਲੇ ਆ।
ਉਹ ਨਹੀਂ ਧੀਏ, ਸਮੋਸੇ ਸਮੋਸੇ ਨਹੀਂ ਮੈਂ ਖਾਣੇ। ਮੈਨੂੰ ਕੋਈ ਹਲਕੀ ਜੀ ਕੋਈ ਦਾਲ ਭੁਜੀਆ ਭੱਜਿਆ ਉਹ ਜੇ ਮੈਂ ਖਾ ਲੂੰਗੀ। ਬਿਸਕੁਟ ਬਸਕੁਟ ਲੈ ਆ ਬਸ, ਮੈਨੂੰ ਉਨਾ ਹੀ ਬਹੁਤ ਹੈ। ਅੱਧਾ ਕੱਪ ਚਾਹ ਬਣਾ ਦੇ ਬਸ।
ਚਲੋ ਠੀਕ ਆ। ਚਲੋ ਠੀਕ ਆ ਭੂਆ ਜੀ।
ਹਾਂ ਬਸ ਠੀਕ ਹੈ।
ਭੂਆ ਜੀ ਦੱਸੋ, ਵੀਰੇ ਹੋਣੀ ਸਾਰੇ ਠੀਕ ਠਾਕ ਆ ਨਾ?
ਹਾਂ, ਸਭ ਠੀਕ ਠਾਕ ਹੈ।
ਉਹਨਾਂ ਨੂੰ ਵੀ ਕਦੀ ਲੈ ਆਇਆ ਕਰੋ, ਉਹ ਵੀ ਵੜਦੇ ਨਹੀਂ ਆ।
ਹਾਂ, ਕੋਈ ਗੱਲ ਨਹੀਂ, ਮੈਂ ਲੈ ਆਵਾਂਗੀ।
ਨਾ ਭਾਬੀ ਆਂਦੇ ਨਾ ਉਹ ਆਂਦੇ ਆ।
ਉਹ ਬਸ ਤੈਨੂੰ ਪਤਾ ਧੀਏ, ਹੁਣ ਕੰਮ ਕਰਦੇ ਕਿੱਥੇ ਟਾਈਮ ਮਿਲਦਾ ਈ।
ਮੰਮੀ ਆ ਗਏ।
ਹਾਂ।
ਹਾਂਜੀ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਜੇ?
ਹਾਂ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਸ ਠੀਕ ਹੈ, ਹਾਂਜੀ ਹਾਂਜੀ, ਬੈਠੋ ਬੈਠੋ।
ਬਹਿ ਜਾਓ ਭੂਆ ਜੀ।
ਮੈਨੂੰ ਤਾਂ ਜਦੋਂ ਇਹਨੇ ਦੱਸਿਆ ਤੇ ਮੇਰੇ ਕੋਲ ਤਾਂ ਉੱਥੇ ਬੈਠਾ ਨਾ ਗਿਆ।
ਹਾਂ
ਮੈਂ ਕਿਹਾ ਕਿਤੇ ਸ਼ੁਕਰ ਮੇਰੀ ਨਨਾਣ ਆਈ ਆ, ਹੈਂ, ਇੰਨੇ ਸਾਲਾਂ ਬਾਅਦ ਕਿਤੇ ਮੇਰੇ ਨਨਾਣ ਆਈ।
ਅੱਛਾ। ਹਾਂ। ਹਾਂ, ਹੋਰ ਕੀ ਕਰਾਂ, ਨਿਕਲਿਆ ਹੀ ਨਹੀਂ ਜਾਂਦਾ। ਰੋਜ਼ ਹੀ ਕਹਿੰਦੀ ਆ ਵੀ ਜਾਂਦੀ ਆ ਜਾਂਦੀ ਆ, ਤੇ ਮੈਂ ਕਿਹਾ ਚੱਲ ਅੱਜ ਮੈਂ ਉਹਨੂੰ ਹੋ ਕੇ ਹੀ ਆਣਾ।
ਚੱਲ ਵਧੀਆ, ਮੈਂ ਕਿਹਾ 8 ਕੁ ਮਹੀਨੇ ਬਾਅਦ ਆਏ ਜੇ, ਰੱਖੜੀ ਤੇ ਆਏ ਜੇ ਤੁਸੀਂ।
ਹਾਂ ਹਾਂ, ਬਸ ਉਹੀ ਹੈ ਨਾ, ਵੇਲਾ ਹੁਣ ਫੇਰ ਰੱਖੜੀ ਆਉਣ ਵਾਲੀ ਹੈ।
ਹਾਂ, ਚੱਲ ਕੋਈ ਗੱਲ ਨਹੀਂ।
ਹਾਂ ਹਾਂ
ਹੋਰ ਭੈਣ ਜੀ, ਤੁਹਾਡਾ ਮੇਰਾ ਤੇ ਪਤਾ ਕਿਰਨ ਕਿੰਨਾ ਪਿਆਰ ਸੀ ਇਹਨਾਂ ਦਾ ਮੇਰਾ, ਹੈ?
ਹਾਂ, ਬਹੁਤ ਜ਼ਿਆਦਾ ਸੀ ਸਾਡਾ ਪਿਆਰ।
ਜਦੋਂ ਮੇਰਾ ਵਿਆਹ ਹੋਇਆ ਨਾ, ਪੂਰੇ 2 ਮਹੀਨੇ ਇੱਥੇ ਰਹਿ ਕੇ ਗਏ ਸੀ।
ਹਾਂਜੀ ਮੰਮੀ।
ਹਾਂ, ਤਾਂ ਉਹ
ਤੇ ਨਾਲੇ ਕੱਲੇ ਕੱਲੇ ਤੇ ਹੈਗੇ ਆ, ਘਰ ਦੀ ਧੀ ਤੇ ਹੈਗੀ ਹੈ।
ਹਾਂ, ਉਹੀ ਕਹਿੰਦਾ, ਪਰ ਹੁਣ ਨਿਕਲਿਆ ਹੀ ਨਹੀਂ ਜਾਂਦਾ। ਮਨ ਤੇ ਬੜਾ ਕਰਦਾ ਵੈ, ਪਰ ਹੁਣ ਕੀ ਕਰਾਂ।
ਚਲੋ ਭੈਣ ਜੀ, ਨਿਕਲਿਆ ਵੀ ਨਾ ਕਰੋ, ਬਾਹਰ ਗਰਮੀ ਕਿੰਨੀ ਆ।
ਹਾਂ, ਕੀ ਆਹ ਉਹ ਤੇ ਹੈਗਾ ਹੀ ਹੈ, ਪਰ ਉਹੀ ਹੈ
ਆਹੋ,
ਮੈਂ ਤੇ ਸਗੋਂ ਇਹਨਾਂ ਨੂੰ ਕਿਹਾ ਸੀ ਰਹਿ ਜਾਓ ਇੱਕ ਦਿਨ, ਪਰ
ਨਾ। ਪਰ ਨਹੀਂ ਧੀਏ, ਕਿੱਥੇ ਰਿਹਾ ਜਾਂਦੇ ਆ।
ਕਿੱਥੇ ਰਿਹਾ ਜਾਂਦਾ, ਐਡੀ ਵੱਡੀ ਕਬੀਲਦਾਰੀ ਭੈਣ ਜੀ ਦੀ।
ਆਹ ਆਹ ਤੈਨੂੰ ਪਤਾ ਹੀ ਹੈ, ਤੈਨੂੰ ਮਾਰਾ ਨੂੰਹਾਂ ਪੁੱਤਰ, ਤੈਨੂੰ ਪਤਾ ਸਾਹਮਣੇ ਪੋਤੇ ਪੋਤਰੀਆਂ, ਮੁਸ਼ਕਲ ਹੋ ਜਾਂਦੀ ਹੈ।
ਹਾਂ, ਨਹੀਂ ਨਾਲੇ ਨਿਕਲ ਕੇ ਕੀ ਕਰਨਾ, ਆਪਣੇ ਬੰਦਾ ਘਰੇ ਹੀ ਚੰਗਾ ਰਹਿੰਦਾ।
ਹਾਂ ਹਾਂ, ਅੱਛਾ, ਮੈਂ ਨਾ ਤੁਹਾਡੇ ਵੱਲ ਇੱਕ ਕੰਮ ਜ਼ਰੂਰੀ ਆਈ ਹਾਂ।
ਅੱਛਾ, ਮੇਰੇ ਵਾਲੇ ਕੰਮ?
ਹਾਂ, ਮੈਨੂੰ ਬਹੁਤ ਜ਼ਰੂਰੀ ਕੰਮ ਹੈ।
ਕਿਉਂ, ਕੀ ਗੱਲ ਹੋਈ? ਕਿਹੜਾ ਜ਼ਰੂਰੀ ਕੰਮ ਹੈ?
ਉਹ ਨਾ ਆਪਣਾ ਬਿਜ਼ਨਸ ਨਵਾਂ ਸ਼ੁਰੂ ਕੀਤਾ ਤੇ ਸਾਰੇ ਪੈਸੇ ਸਾਰੇ ਹੋ ਗਏ ਬੰਦੋਬਸਤ, 1 ਲੱਖ ਰੁਪਈਆ ਸਿਰਫ ਚਾਹੀਦਾ।
ਅੱਛਾ, ਲੱਖ ਰੁਪਈਆ?
ਹਾਂ।
ਹਾਂ, ਲੱਖ ਹੀ ਸਿਰਫ ਥੁੜਦਾ। ਤੇ ਮੈਂ ਇਹੋ ਜਿਹੀ ਗੱਲ ਨਹੀਂ, ਮੈਂ ਮੋੜ ਦਿਆਂਗੀ, ਪਰ ਹੁਣ ਇਸ ਟਾਈਮ ਤੇ ਮੈਨੂੰ ਬਹੁਤ ਜ਼ਰੂਰੀ ਚਾਹੀਦਾ।
ਭੈਣ ਜੀ, ਤੁਹਾਨੂੰ ਨਾ ਥੋੜਾ ਕੋਈ, ਪਰ ਕੀ ਕਰੀਏ, ਹੱਥ ਬੜਾ ਇਸ ਟਾਈਮ ਔਖਾ ਚੱਲਣ ਡਿਆ ਹੈ ਨਾ। ਤੁਹਾਨੂੰ ਪਤਾ ਤੁਹਾਡੇ ਭਾਈ ਦਾ ਵੀ ਕੰਮ ਕਾਰ ਸੋ ਸੋ ਹੀ ਆ, ਹੈ ਉਧਰੋਂ ਗੋਲਡੀ ਦਾ ਵੀ ਕੰਮ ਠੀਕ ਠਾਕ ਆ, ਤੇ ਲੱਖ ਰੁਪਈਆ ਕਿਹੜਾ ਮਾੜੀ ਮੋਟੀ ਰਕਮ ਆ, ਕਿੱਡੀ ਵੱਡੀ ਰਕਮ ਹੈਗੀ ਆ। ਤੇ ਮੁਸ਼ਕਲ ਹੈ ਭੈਣ ਜੀ, ਨਹੀਂ ਤਾਂ ਸੱਚੀ ਧਰਮ ਨਾਲ ਮੈਂ ਤਾਂ ਤੁਹਾਨੂੰ ਨਾ ਕਰਨੀ ਨਹੀਂ ਸੀ, ਆ ਦੀਪ ਮੱਥੇ ਲੱਗਦਾ ਜੇ।
ਆਇਆ, ਪਰ ਮੈਨੂੰ ਬਹੁਤ ਜ਼ਰੂਰੀ ਚਾਹੀਦੇ, ਮੈਂ ਤੇ ਬੜੀ ਆਸ ਲੈ ਕੇ ਆਈ ਸੀ।
ਮੰਮੀ, ਤੁਸੀਂ ਗੱਲ ਤੇ ਕਰਕੇ ਵੇਖਣੀ ਸੀ ਪਾਪਾ ਨਾਲ।
ਕਿੱਦਾਂ ਤੇਰੇ ਪਾਪਾ ਜੀ ਸਵੇਰੇ ਮੇਰੇ ਨਾਲ ਗੱਲ ਕਰਨ ਡੇ ਸੀ, ਉਹ ਸਗੋਂ ਮੈਨੂੰ ਕਹਿਣ ਡੇ ਸੀ, ਕਹਿੰਦੇ ਐਤਕੀ ਹੱਥ ਬੜਾ ਚੱਲਣ ਡਿਆ ਮੇਰਾ ਔਖਾ ਥੋੜਾ ਜਿਹਾ ਆ, ਘਰ ਦੇ ਖਰਚੇ ਘਟਾਓ। ਮੈਂ ਦੱਸ ਕੀ ਕਹਿੰਦੀ ਉਹਨਾਂ ਨੂੰ?
ਮੈਂ ਇਹਨਾਂ ਨਾਲ ਕਰਕੇ ਵੇਖਾਂ ਗੱਲ।
ਲੈ ਪਾਗਲ ਹੈ ਤੂੰ, ਅੱਗੇ ਮੇਰਾ ਮੁੰਡਾ ਟੈਨਸ਼ਨ 'ਚ ਰਹਿੰਦਾ, ਅੱਗੇ ਇਹਨਾਂ ਨਾਲ ਗੱਲ ਦੱਸ। ਭੈਣ ਜੀ, ਤੁਸੀਂ ਆਪ ਸਿਆਣੇ ਬਿਆਣੇ, ਜਦੋਂ ਹੱਥ ਔਖਾ ਹੋਵੇ ਤੇ ਘਰ ਦੇ ਬੰਦਿਆਂ ਨਾਲ ਗੱਲ ਹੁੰਦੀ ਕਿਤੇ?
ਆਇਆ, ਉਹ ਤੇ ਚੱਲ ਤੇਰੀ ਗੱਲ ਤੇ ਮੈਂ ਹਰ ਗੱਲ ਮੰਨਦੀ ਆ।
ਹਾਏ ਭੈਣ ਜੀ, ਮੈਨੂੰ ਤਾਂ ਉਹਨਾਂ ਦੀ ਸ਼ਕਲ ਵੇਖ ਕੇ ਹੋਰ ਤਰ੍ਹਾਂ ਹੁੰਦਾ।
ਉਹ ਤੇ ਮੈਂ ਸਾਰੀ ਗੱਲ ਤੇਰੀ ਮੰਨਦੀ ਆ, ਪਰ ਮੈਂ ਬੜੀ ਆਸ ਲਾ ਕੇ ਆਈ ਸੀ। ਹਾਏ ਵੇਖ।
ਹਾਏ, ਆਸ ਤੇ ਭੈਣਾ ਤੇਰੀ ਮੈਂ ਪੂਰੀ ਕਰ ਦੇਣੀ ਸੀ, ਪਰ ਹੁਣ ਮੈਂ ਕੀ ਕਰਾਂ, ਮੇਰੇ ਕੋਲ ਤਾਂ ਹੈ ਹੀ ਨਹੀਂ।
ਹਾਂ,
ਜੇ ਹੁੰਦੇ ਤੇ ਦੱਸ ਮੈਂ ਤੁਹਾਨੂੰ ਨਾ ਕਰਨੀ ਸੀ?
ਹਾਏ, ਉਹ ਤੇ ਮੈਨੂੰ ਵੀ ਪਤਾ ਵਾ, ਮੈਂ ਇਸੇ ਕਰਕੇ ਬੜੀ ਆਸ ਲੈ ਕੇ ਆਈ ਸੀ। ਮੈਂ ਕਿਹਾ ਮੈਨੂੰ ਬਹੁਤ ਹੀ ਜ਼ਰੂਰੀ ਚਾਹੀਦੀ ਹੈ।
ਹੁਣ ਮੈਂ ਕੀ ਕਰਾਂ?
ਕਿਤੋਂ ਫੜ ਫੁੜ ਲਿਓ ਕਿਤੋਂ।
ਦੱਸ ਭੈਣਾ, ਜੇ ਮੈਂ ਫੜਨੇ ਆ ਤੇ ਤੂੰ ਹੀ ਕਿਤੋਂ ਫੜ ਲਾ, ਕਿਤੋਂ ਵਿਆਜੀ ਵੁਜੀ ਫੜ ਲੈਣੇ ਸੀ।
ਓਹੋ, ਉਹ ਕਿੱਥੇ ਵਿਆਜ ਗਏ, ਮੈਂ ਕਿਹਾ ਚੱਲ ਆਪਣੇ ਕੋਲੋਂ ਲਈਏ, ਕਿਸੇ ਰਿਸ਼ਤੇਦਾਰ ਕੋਲ ਲੈ ਲਈਏ, ਭੈਣ ਭਰਾਵਾਂ ਕੋਲ ਲਈਏ। ਉਹੀ ਕਹਿਣਾ, ਹੁਣ ਤੈਨੂੰ ਪਤਾ ਕੌਣ ਕੋਈ ਦੇ। ਮੈਨੂੰ ਤੇ ਸਾਰਾ ਟੱਬਰ ਹੀ ਸਗੋਂ ਕਹਿਣ ਡਿਆ ਸੀ, ਮੁੰਡੇ ਵੀ ਮੇਰੇ ਕਹਿਣ ਡੇ ਸੀ, ਕਹਿੰਦੇ ਤੂੰ ਨਾ ਜਾ, ਮੈਨੂੰ ਕਹਿੰਦੇ। ਤੇ ਮੈਂ ਕਿਹਾ ਨਹੀਂ, ਮੈਨੂੰ ਆਪਣੇ ਪੇਕਿਆਂ ਦੀ ਬੜੀ ਆਸ ਹੈਗੀ ਹੈ, ਮੈਂ ਇਸੇ ਕਰਕੇ ਆਈ ਸੀ। ਮੈਂ ਕਿਹਾ ਚੱਲ, ਮੈਂ ਕਿਹਾ ਮੈਨੂੰ ਬਹੁਤ ਆਸ ਹੈਗੀ ਹੈ ਵੀ ਮੈਨੂੰ ਚੱਲ ਥੋੜ੍ਹਾ ਬਹੁਤਾ ਮੇਰੀ ਮਦਦ ਜ਼ਰੂਰ ਕਰਨਗੇ।
ਭੈਣ ਜੀ, ਉਹ ਤੇ ਗੱਲ ਠੀਕ ਆ, ਪੇਕਿਆਂ ਤੇ ਹਰ ਧੀ ਨੂੰ ਆਸ ਹੁੰਦੀ ਆ, ਪਰ ਇਹ ਗੱਲ ਵੇਖੋ ਨਾ, ਹੁਣ ਪੇਕਿਆਂ ਦੇ ਵੀ ਵਿਚਾਰਿਆਂ ਦੇ ਆਪਣੇ ਖਰਚੇ ਆ। ਹੁਣ ਤੁਸੀਂ ਵੇਂਹਦੇ ਹੋਗੇ ਵੀ ਸੁੱਖ ਨਾਲ ਐਡਾ ਵੱਡਾ ਘਰ, ਗੱਡੀਆਂ ਲੱਗੀਆਂ। ਭੈਣ ਜੀ, ਜਿੱਡੇ ਵੱਡੇ ਘਰ ਹੁੰਦੇ ਨਾ, ਓਡੇ ਵੱਡੇ ਹੀ ਖਰਚੇ ਹੁੰਦੇ ਆ।
ਉਹ ਤੇ ਤੇਰੀ ਗੱਲ ਮੈਂ ਹਰ ਇੱਕ ਗੱਲ ਮੰਨਦੀ ਆ, ਪਰ ਹੁਣ ਮੈਂ ਬੜੀ ਵੱਡੀ ਆਸ ਲੈ ਕੇ ਆਈ ਸੀ। ਮੁੰਡੇ ਤੇ ਸਗੋਂ ਮੇਰੇ ਮੈਨੂੰ ਕਹਿੰਦੇ ਸੀ ਕਿ ਨਾ ਲੈਂਦੇ ਨੇ ਮਾਤਾ, ਚੱਲ ਵਿਆਜੀ ਚੁੱਕ ਲੈਂਦੇ ਆ।
ਆਹੋ, ਵਿਆਜੀ ਚੁੱਕ ਲੈਣੇ ਸੀ ਕਿ।
ਤੇ ਨਾ ਉਹ ਮੈਨੂੰ ਬੜੀ ਆਸ ਹੈਗੀ ਸੀ, ਮੈਂ ਇਸੇ ਕਰਕੇ ਆਈ ਹਾਂ। ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ ਉੱਥੋਂ ਮੈਨੂੰ ਮਿਲ ਜਾਣੇ ਨੇ ਪੈਸੇ।
ਭੈਣ ਜੀ, ਦਿਲ ਤੇ ਨਹੀਂ ਕਰਦਾ ਤੁਹਾਨੂੰ ਇਹੋ ਜਿਹੀਆਂ ਗੱਲਾਂ ਕਰਨ ਨੂੰ, ਪਰ ਕੀ ਕਰੀਏ, ਮੁਸ਼ਕਲ ਜੇ ਭੈਣ ਜੀ, ਮਾਫ ਕਰ ਦਿਓ।
ਪੈਸੇ ਨਹੀਂ ਹੈਗੇ ਸਾਡੇ ਕੋਲ ਇਸ ਵਕਤ। ਤੇ ਮੇਰੀ ਗੱਲ ਸੁਣੋ, ਹੋਰ ਸੇਵਾ ਪਾਣੀ ਕਹੋ, ਜੋ ਕਹਿੰਦੇ ਜੇ ਕਰ ਦੇਣੇ, ਪਰ ਪੈਸਿਆਂ ਦੀ ਗੱਲ ਨਾ ਕਰਿਓ।
ਪਰ ਮੈਂ ਆਈ ਤੇ ਮੈਂ ਪੈਸਾ ਕਰਕੇ ਸੀ, ਮੈਨੂੰ ਬਹੁਤ ਜ਼ਰੂਰੀ ਚਾਹੀਦੇ ਸੀ।
ਚੱਲ ਭੂਆ ਵਾਸਤੇ ਬਣਾ ਰੋਟੀਆਂ ਆਲੂ ਵਾਲੀਆਂ, ਬੜੀਆਂ ਸ਼ੌਕੀਨ ਈ ਭੂਆ।
ਹਾਂ, ਨਹੀਂ, ਰੋਟੀ ਦੀ ਤੇ ਮੈਨੂੰ ਤੇ ਕੋਈ ਲੋੜ ਨਹੀਂ, ਮੈਨੂੰ ਤਾਂ ਬਸ ਇਹੋ ਹੀ ਸੀ, ਮੈਂ ਕਹਿੰਦਾ ਚਲੋ ਮਿਲ ਜਾਂਦੇ ਤੇ ਚੱਲ ਜਿਹੜਾ ਮੇਰਾ ਕੰਮ ਸੌਰ ਜਾਣਾ ਸੀ ਜਿਹੜਾ। ਚਲੋ ਫਿਰ ਮੈਂ ਚੱਲਦੀ ਹਾਂ।
ਲੈ ਭੈਣ ਜੀ, ਤੁਹਾਨੂੰ ਮੈਂ ਕਿਹਾ ਤੇ ਆ, ਹੋਰ ਕੋਈ ਸੇਵਾ ਸਾਨੂੰ ਦੱਸੋ।
ਹਾਂ, ਬਸ ਕੋਈ ਗੱਲ ਨਹੀਂ ਹੈਗੀ, ਮੈਂ ਫੇਰ ਆ ਜਾਂਗੀ। ਮੈਂ ਵੀ ਹੁਣ ਕਿੱਥੋਂ ਹੋਰ ਕਿੱਥੋਂ ਫਿਰ ਬੰਦੋਬਸਤ ਕਰਾਂ, ਹੋਰ ਕਿਸੇ ਨੂੰ ਪੁੱਛਾਂ।
ਹਾਂ ਹਾਂ, ਗੱਲ ਤੇ ਸਹੀ, ਪਤਾ ਤੇ ਕਰਨਾ ਪੈਣਾ ਹੀ ਆ ਫਿਰ ਤੁਹਾਨੂੰ।
ਆਹੋ, ਇਹ ਕਹਿੰਦਾ ਬਹੁਤ ਜ਼ਰੂਰੀ ਚਾਹੀਦੇ ਆ ਉਹ ਕਹਿੰਦਾ।
ਨਹੀਂ ਭੈਣ ਜੀ, ਜੇ ਹੁੰਦੇ ਅੜੀਏ ਤੇਰੇ ਨਾਲ ਕੋਈ ਨਾ ਸੀ ਕੋਈ ਹੈ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ, ਚੱਲ ਚੰਗਾ ਚੰਗਾ, ਸਤਿ ਸ਼੍ਰੀ ਅਕਾਲ।
ਚੱਲ ਠੀਕ ਹੈ, ਠੀਕ ਹੈ, ਠੀਕ। ਸਤਿ ਸ਼੍ਰੀ
ਅੱਛਾ,
ਚਲੋ ਭੂਆ ਜੀ,
ਅਕਾਲ। ਆ ਲਓ
ਚੰਗਾ।
ਠੀਕ ਆ,
ਆ ਪਰਸ ਤੁਹਾਡਾ।
ਅੱਛਾ, ਹਾਂਜੀ,
ਆਂਦੇ ਰਿਹਾ ਕਰੋ।
ਅੱਛਾ ਅੱਛਾ ਭੈਣ ਜੀ, ਆਂਦੇ ਰਿਹਾ ਕਰੋ, ਤੁਹਾਡਾ ਆਪਣਾ ਘਰ ਹੈ, ਠੀਕ ਹੈ।
ਅੱਛਾ, ਚੰਗਾ, ਹਾਂ, ਚੰਗਾ, ਹਾਂ ਹਾਂ ਹਾਂ, ਚਲ ਰਾਜੀ, ਚਲੋ।
ਆਓ ਭੂਆ ਜੀ, ਤੁਹਾਨੂੰ ਮੈਂ ਬਾਹਰ ਤੱਕ ਛੱਡ ਆਉਂਦੀ।
ਹਾਂ, ਚਲੋ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਭੂਆ ਜੀ ਨੂੰ ਝੂਠ ਕਿਉਂ ਕਿਹਾ ਕਿ ਕੰਮ ਕਾਰ ਨਹੀਂ ਚੱਲਣ ਦਿਆ? ਉਹ ਸਾਡਾ ਕੰਮ ਤੇ ਬੜਾ ਵਧੀਆ ਚੱਲਣ ਦਿਆ ਵਾ ਤੇ ਹੱਦ ਤੋਂ ਜ਼ਿਆਦਾ ਚੱਲਣ ਦਿਆ। ਤੁਸੀਂ ਇਸ ਤਰ੍ਹਾਂ ਝੂਠ ਕਿਉਂ ਬੋਲਿਆ ਉਹਨਾਂ ਨੂੰ?
ਲੈ ਝੂਠ ਕਿਉਂ ਬੋਲਿਆ? ਹੋਰ ਤੈਨੂੰ ਕੀ ਮਤਲਬ ਆ ਕਿ ਜਿਹੜੇ ਸਵੇਰੇ ਤੇਰੇ ਪਾਪਾ ਨੇ ਮੈਨੂੰ 2 ਲੱਖ ਫੜਾਇਆ ਤੇ ਉਹਦੇ ਚੋਂ ਲੱਖ ਇਹਨੂੰ ਦੇ ਦਿੰਦੀ ਮੈਂ?
ਤੇ ਮੰਮੀ, ਜੇ ਦੇ ਦਿੰਦੇ ਤੇ ਹੋ ਕੀ ਜਾਣਾ ਸੀ? ਵਿਚਾਰੇ ਕਿੰਨੀ ਆਸ ਲੈ ਕੇ ਆਏ ਸੀਗੇ। ਉਹ 1 ਲੱਖ ਦੀ ਤੇ ਗੱਲ ਸੀ, ਨਾਲੇ ਤੁਹਾਨੂੰ ਉਹਨਾਂ ਦੇ ਵਿਹਾਰ ਦਾ ਪਤਾ ਤੇ ਆ, ਉਹ ਕਿੰਨੇ ਵਧੀਆ ਵਾ, ਉਹਨਾਂ ਨੇ ਦੇ ਹੀ ਦੇਣੇ ਸੀ ਪੈਸੇ ਸਾਨੂੰ ਵਾਪਸ।
ਤੈਨੂੰ ਸਾਡੇ ਘਰ ਦੇ ਮਸਲੇ 'ਚ ਪੈਣ ਦੀ ਲੋੜ ਨਹੀਂ, ਮੈਂ ਦਵਾਂ ਨਾ ਦਵਾਂ, ਤੂੰ ਕੌਣ ਹੁੰਦੀ ਕਹਿਣ ਵਾਲੀ ਮੈਨੂੰ? ਅਖੇ ਦੇ ਦੇਣਾ ਸੀ ਭੂਆ ਨੂੰ। ਇਹ ਤਾਂ ਅੱਜ ਦੇਤਾ, ਕੱਲ ਫਿਰ ਮੂੰਹ ਚੁੱਕ ਕੇ ਇਹਨੇ ਆ ਜਾਣਾ ਸੀ। ਅੱਜ ਲੱਖ ਮੰਗਣ ਡਈ ਆ, ਕੱਲ ਨੂੰ 1.5 ਮੰਗੂਗੀ, ਪਰਸੋਂ ਨੂੰ 2 ਮੰਗੂਗੀ। ਦੇ ਦੇ ਇੱਥੇ ਇਹਨੂੰ, ਗਾਂਹ ਤੋਂ ਨੀ ਮੈਨੂੰ ਇਹ ਗੱਲ ਕਹਿਣੀ।
ਵਿਚਾਰੇ ਭੂਆ ਜੀ ਕਿੰਨੀ ਆਸ ਲੈ ਕੇ ਆਏ ਸੀਗੇ ਕਿ ਚੱਲ ਮੇਰੇ ਪੇਕੇ ਤੇ ਮੇਰੀ ਮਦਦ ਕਰਨਗੇ, ਪਰ ਮੰਮੀ ਨੇ ਤੇ ਉਹਨਾਂ ਦੀ ਸਾਰੀ ਆਸ ਹੀ ਤੋੜਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਮੈਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਾਂਗੀ ਜਿਹੜੇ ਕਿ ਸਾਡੇ ਸਬਸਕ੍ਰਾਈਬਰ ਆ। ਤੇ ਸਭ ਤੋਂ ਪਹਿਲਾ ਕਮੈਂਟ ਹੈਗਾ ਵਾ, ਵੈਰੀ ਨਾਈਸ ਵੀਡੀਓ ਕਿਰਨ ਜੀ, my name is Rajwant Kaur, New Zealand. Kiran ji ਮੇਰਾ ਨਾਮ ਲਿਆ ਕਰੋ ਕਿਰਨ ਜੀ। ਤੋ ਲੋ ਜੀ, ਤੁਹਾਡਾ ਨਾਮ ਆਪਾਂ ਲੈਤਾ, thank you so much. ਤੁਸੀਂ ਨਿਊਜ਼ੀਲੈਂਡ ਤੋਂ ਸਾਡੀਆਂ ਵੀਡੀਓਜ਼ ਵੇਖਦੇ ਹੋ। ਤੇ ਇੱਕ ਜਾਣੇ ਦਾ ਕੁਐਸਚਨ ਹੈਗਾ ਵਾ, ਸ੍ਰਿਸ਼ਟੀ ਗਰਗ ਜੀ, ਜਸਵੀਰ ਆਂਟੀ, ਕਿਰਨ, ਗੋਲਡੀ ਗੁੜੀਆ ਤੁਹਾਡੇ ਅਸਲ ਵਿੱਚ ਕੀ ਲੱਗਦੇ ਨੇ? ਤੇ ਜਿਹੜੇ ਜਸਵੀਰ ਆਂਟੀ ਜੀ ਨੇ ਉਹ ਮੇਰੇ, ਤੇ ਗੋਲਡੀ ਜੀ ਇਹਨਾਂ ਦੇ ਮੇਰੇ ਸਾਸੂ ਮਾਂ ਤੇ ਇਹਨਾਂ ਦੇ ਮਦਰ ਆ, ਤੇ ਗੁੜੀਆ ਜਿਹੜੀ ਹੈਗੀ ਆ ਉਹ ਮੇਰੀ ਫਰੈਂਡ ਹੈਗੀ ਆ। ਤੇ ਚੰਨੀ ਵਰਮਾ, ਸ਼ੁਕਰ ਹੈ ਆਪ ਨਵੀਂ ਵੀਡੀਓ ਪਾ ਦਿੱਤੀ, ਮੇਰਾ ਨਾਮ ਜ਼ਰੂਰ ਬੋਲਣਾ। ਸੋ ਚੰਨੀ ਵਰਮਾ ਜੀ, ਤੁਹਾਡਾ ਨਾਮ ਵੀ ਆਪਾਂ ਬੋਲਤਾ ਆਂਟੀ ਜੀ। ਤੇ ਅਗਲਾ ਕਮੈਂਟ ਹੈ ਪਰਮਜੀਤ ਕੌਰ ਜੀ ਦਾ, ਕਿਰਨ ਬੇਟਾ ਬਹੁਤ ਵਧੀਆ ਵੀਡੀਓ, ਪਰਮਜੀਤ ਕੌਰ ਅੰਮ੍ਰਿਤਸਰ ਤੋਂ। ਵਾਓ, ਆਪਾਂ ਵੀ ਅੰਮ੍ਰਿਤਸਰ ਤੋਂ, ਤੁਸੀਂ ਵੀ ਅੰਮ੍ਰਿਤਸਰ ਤੋਂ। ਮੰਜੂ, ਵੈਰੀ ਨਾਈਸ ਵੀਡੀਓ ਕਿਰਨ ਜੀ, my name is Manju, Kurukshetra ਹਰਿਆਣੇ ਸੇ। ਵਾਓ, ਹਰਿਆਣੇ ਤੋਂ ਵੀ ਸਾਡੀਆਂ ਵੀਡੀਓਜ਼ ਲੋਕ ਵੇਖਦੇ ਆ। ਤੇ ਗੁਰਮੀਤ ਕੌਰ ਨੇ ਬਸ ਇਮੋਜਿਸ ਭੇਜੇ ਆ। ਤੇ ਪੂਨਮ ਜੀ ਦਾ ਮੈਸੇਜ ਹੈ, ਆਂਟੀ ਜੀ so sweet, I like her, Kiran is also nice, I like your acting. Thank you so much Poonam ji. Saroj Bala, you are so sweet Kiran, your acting is fantastic. Thank you. ਤੇ ਇੱਕ ਜਣੇ ਦਾ ਨਾਮ ਨਹੀਂ ਲਿਖਿਆ ਹੋਇਆ, ਉਹ ਲਿਖਿਆ IKIK ਤੇ ਉਹਨਾਂ ਨੇ ਲਿਖਿਆ good. So thank you so much ਜੀ, ਜੋ ਵੀ ਤੁਹਾਡਾ ਨਾਮ ਆ, ਆਪਣਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ ਕਮੈਂਟਸ ਦੇ ਵਿੱਚ। ਤੇ ਪੂਨਮ ਨਈਆ ਜੀ ਦਾ ਕਮੈਂਟ ਹੈ ਲੁਧਿਆਣੇ ਤੋਂ, ਵੈਰੀ ਗੁੱਡ ਸਟੋਰੀ। ਤੇ ਜੋਤੀ ਜੀ, ਇਹ ਵੀ ਸਾਡੇ ਪੁਰਾਣੇ ਸਬਸਕ੍ਰਾਈਬਰ ਆ, ਕਾਫੀ ਟਾਈਮ ਤੋਂ ਸਾਡੇ ਦੇ ਨਾਲ ਜੁੜੇ ਹੋਏ। Thank you so much Jyoti ਜੀ। ਕਮਲਜੀਤ ਬੈਂਸ, ਬਹੁਤ ਵਧੀਆ ਮੈਸੇਜ ਜੀ, ਸਾਰਿਆਂ ਦਾ ਰੋਲ ਬਹੁਤ ਵਧੀਆ। ਹਾਂਜੀ, ਸਾਰਿਆਂ ਦਾ ਰੋਲ ਬਹੁਤ ਵਧੀਆ ਜੀ। ਤੇ Kiran Khurana, very nice video. Harinder Kaur, Guriya ਦੀ ਐਕਟਿੰਗ ਸੁਪਰ ਹੁੰਦੀ ਆ। ਹਾਂਜੀ ਬਿਲਕੁਲ ਜੀ, ਉਹ ਜਦੋਂ ਵੀ ਐਕਟਿੰਗ ਕਰਦੇ ਆ ਤੇ ਬਹੁਤ ਵਧੀਆ ਉਹਨਾਂ ਦੀ ਐਕਟਿੰਗ ਹੁੰਦੀ ਆ। Ritika Bains, very nice Kiran and all family. Thank you so much Ritika ji. ਤੇ ਅਨੀਤਾ ਜੀ ਦਾ ਮੈਸੇਜ ਆ, very good story, very good acting. Munir Ahmed, very nice video Kiran ji from Lahore Pakistan. Thank you so much ਜੀ। ਤੇ Surekha Sharma, beautiful message. Geeta Dudeja, very nice video. Archana Gujral, very nice message for girls Kiran ਬੇਟਾ ਜੀ view. Thank you so much ਜੀ। ਤੇ ਇਹ ਜਿਹੜੇ ਮੈਸੇਜ ਆਏ ਮੈਂ ਕੱਲ ਵਾਲੀ ਵੀਡੀਓਜ਼ ਦੇ ਪੜ੍ਹਨ ਨਹੀਂ ਆ, ਜੋ ਕਿ ਅੱਜ ਪੈਣਗੇ। ਤੇ ਸਭ ਦੀ ਡਿਮਾਂਡ ਸੀਗੀ ਕਿ ਸਾਡਾ ਨਾਮ ਲਿਆ ਕਰੋ। ਤੇ ਨਿਰਮਲ ਜੀ ਦਾ ਮੈਸੇਜ ਹੈ, very nice video, mother role is very and very good, mother and Kiran role giving good message to all. So thank you so much ਜੀ। ਧਰਮਪਾਲ, ਵੈਰੀ ਨਾਈਸ ਬੇਟਾ ਕਿਰਨ, ਸਹੀ ਹੈ, ਜੈਸੀ ਕਰਨੀ ਵੈਸੀ ਭਰਨੀ। ਬਿਲਕੁਲ ਜੀ। ਆਂਜਲ, ਵੈਰੀ ਨਾਈਸ ਕਿਰਨ ਜੀ। ਜਸਵੀਰ ਜੀ, ਧੀ ਦਾ ਘਰ ਵਸਾਉਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਹਾਂਜੀ ਬਿਲਕੁਲ ਜੀ। ਸੁਜਾਤਾ ਸੁਜਾਤਾ, very nice Kiran, thank you ਦੀ। ਤੇ Monika Sethi, very nice video. Arvinder Kaur, ਬਹੁਤ ਵਧੀਆ ਸੰਦੇਸ਼ ਦਿੱਤਾ। ਬਿਲਕੁਲ ਜੀ, ਸਾਡੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਇੱਕ ਮੈਸੇਜ ਹੁੰਦਾ ਵਾ ਜੋ ਕਿ ਐਂਡ ਤੇ ਮਿਲਦਾ ਹੁੰਦਾ। ਗਿੱਲ ਗਿੱਲ, ਬਹੁਤ ਵਧੀਆ ਸਟੋਰੀ, ਵੈਰੀ ਨਾਈਸ। ਜਸਪ੍ਰੀਤ ਸਿੰਘ, ਕਿਰਨ ਨੇ ਬਹੁਤ ਵਧੀਆ ਰੋਲ ਕੀਤਾ ਭੈੜੀ ਭਰਜਾਈ ਬਣ ਕੇ, ਬਹੁਤ ਨਨਦਾਂ Thank you so much ਜੀ। Harjinder Kaur, very nice video. Anita Rani, nice video, good message. ਤੇ ਰੁਪਿੰਦਰ ਕੌਰ ਜੀ, ਗੁੜੀਆ ਦੀ ਬੋਲੀ ਬਹੁਤ ਵਧੀਆ ਲੱਗਦੀ ਹੈ, ਇੱਕ ਇਸ ਦਾ ਚਿਹਰਾ ਹੱਸਦਾ ਹੋਇਆ ਬਹੁਤ ਵਧੀਆ, ਐਕਸਪ੍ਰੈਸ਼ਨ ਬਾਕਮਾਲ। ਬਿਲਕੁਲ ਜੀ, thank you so much, ਤੁਸੀਂ ਸਾਡੇ ਨਿਊ ਮੈਂਬਰ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। Suman Bala, very nice story, Suman Bala, Firozpur city. So thank you so much. ਮੈਂ I think ਸਾਰੇ ਹੀ ਕਮੈਂਟਸ ਪੜ੍ਹ ਦਿੱਤੇ ਨੇ ਕੱਲ੍ਹ ਵਾਲੀ ਵੀਡੀਓ ਦੇ। ਸੋ ਜਿੰਨਾ ਇੱਕ ਅੱਧੇ ਦੇ ਰਹਿ ਵੀ ਗਏ, ਉਹਨੂੰ ਮੈਨੂੰ ਕਮੈਂਟ ਕਰ ਸਕਦਾ, ਬਾਕੀ ਆਲਮੋਸਟ ਮੈਂ ਸਾਰਿਆਂ ਦੇ ਹੀ ਪੜ੍ਹ ਦਿੱਤੇ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਤਾਂ ਕਿ ਸਾਡੀਆਂ ਵੀਡੀਓਜ਼ ਤੁਹਾਡੇ ਤੱਕ ਆ ਜਾਣ, ਤੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਤਾਂ ਕਿ ਜਦੋਂ ਵੀ ਸਾਡੀ ਵੀਡੀਓ ਪਵੇ ਪੂਰੇ 12:30 ਵਜੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਆ ਜਾਵੇ। ਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟਸ ਦੇ ਵਿੱਚ ਆਪਣਾ ਸ਼ਹਿਰ ਦਾ ਨਾਮ ਤੇ ਆਪਣਾ ਨਾਮ ਦੱਸ ਦਿਆ ਕਰੋ। Thank you so much ਜੀ।